ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਗੱਲ ਉੱਨੀ ਸੌ ਛਿਆਨਵੇਂ ਸਤਾਨਵੇਂ ਦੀ ਆ। ਉਦੋਂ ਮੈਂ ਨੌਵੀਂ ਦਸਵੀਂ ਦੇ ਵਿੱਚ ਪੜ੍ਹਦਾ ਸੀ। ਉਹਨਾਂ ਦਿਨਾਂ ਦੇ ਵਿੱਚ ਮੈਂ ਪੜ੍ਹਾਈ ਦੇ ਨਾਲ ਨਾਲ ਸਕਾਊਟ ਦੇ ਕੈਂਪ ਲਾਉਣੇ ਸ਼ੁਰੂ ਕਰਤੇ ਤੇ ਇਸੇ ਦੇ ਬਦੌਲਤ ਸਾਡੇ ਮਾਸਟਰ ਜੀ ਸਾਨੂੰ ਉੜੀਸਾ ਲੈ ਕੇ ਗਏ, ਜਿੱਥੇ ਕਿ ਵੱਖ-ਵੱਖ ਰਾਜਾਂ ਤੋਂ ਹੋਰ ਵੀ ਮੁੰਡੇ ਕੁੜੀਆਂ ਆਏ ਹੋਏ ਸੀ ਤੇ ਲੋਕਲ ਉੜੀਸਾ ਦੇ ਵੀ ਮੁੰਡੇ ਸੀ। ਪੰਦਰਾਂ ਵੀਹ ਦਿਨ ਇਕੱਠੇ ਰਹਿਣ ਨਾਲ ਇੱਕ ਦੂਜੇ ਦੇ ਨਾਲ ਸਾਡੀ ਦੋਸਤੀ ਹੋ ਗਈ। ਫਿਰ ਇੱਕ ਮੁੰਡਾ ਸੀ ਉੱਥੇ ਜਿਹਨੂੰ ਉੜੀਸਾ ਦੀ ਭਾਸ਼ਾ ਆਉਂਦੀ ਸੀ, ਉੜੀਆ ਆਉਂਦੀ ਸੀ, ਉਹ ਸਾਡੇ ਨਾਲ ਹੋ ਗਿਆ। ਉਹ ਸਾਨੂੰ ਨਾਲ ਲੈ ਕੇ ਉੱਥੋਂ ਦੇ ਲੋਕਲ ਜਿਹੜੇ ਪਿੰਡ ਆ ਉਹ ਘੁਮਾਉਣ ਦੇ ਲਈ ਲੈ ਗਿਆ। ਛੋਟੇ ਛੋਟੇ ਪਿੰਡ, ਛੋਟੇ ਛੋਟੇ ਘਰ, ਝੌਂਪੜੀਆਂ ਜਿਹੀਆਂ ਪਾਈਆਂ ਹੋਈਆਂ ਤੇ ਲੋਕ ਵੀ ਬੜੇ ਮਿਲਵਰਤਨ ਵਾਲੇ ਸੀ, ਬੜੇ ਚੰਗੇ ਸੀ। ਅਸੀਂ ਉਹ ਛੋਟੇ ਛੋਟੇ ਘਰ ਦੇਖਦੇ ਦੇਖਦੇ ਅੱਗੇ ਤੁਰੇ ਗਏ। ਜਦ ਨੂੰ ਅਚਾਨਕ ਇੱਕਦਮ ਮੀਂਹ ਆ ਜਾਂਦਾ ਤੇ ਜਿਹੜਾ ਉਹ ਮੁੰਡਾ ਜਿਹਨੂੰ ਉੱਥੋਂ ਦੀ ਲੈਂਗੁਏਜ ਆਉਂਦੀ ਸੀ, ਉੜੀਆ ਆਉਂਦੀ ਸੀ, ਉਹ ਸਾਨੂੰ ਕਹਿੰਦਾ ਵੀ ਮੀਂਹ ਜ਼ਿਆਦੇ ਆ ਗਿਆ, ਆਪਾਂ ਕਿਸੇ ਝੌਂਪੜੀ ਦੇ ਵਿੱਚ ਥੋੜ੍ਹਾ ਟਾਈਮ ਲਈ ਰੁਕ ਜਾਂਦੇ ਹਾਂ, ਕੋਈ ਗੱਲ ਨਹੀਂ, ਮੈਂ ਗੱਲ ਕਰ ਲੂੰਗਾ, ਮੈਂ ਪੁੱਛ ਲੈਂਦਾ ਉੜੀਆ ਲੈਂਗੁਏਜ ਦੇ ਵਿੱਚ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ। ਮੀਂਹ ਸੱਚਮੁੱਚ ਵਾਹਵਾ ਜ਼ਿਆਦੇ ਆ ਗਿਆ ਸੀ। ਫਿਰ ਉਸ ਮੁੰਡੇ ਨੇ ਜਿਹੜੀ ਨੇੜੇ ਝੁੱਗੀ ਸੀ ਉਹਦਾ ਮਾੜਾ ਜਿਹਾ ਦਰਵਾਜ਼ਾ ਖੜਕਾਇਆ ਤੇ ਉੜੀਆ ਦੇ ਵਿੱਚ ਕੁਛ ਪੁੱਛਿਆ ਤੇ ਸਾਨੂੰ ਅੰਦਰ ਲੈ ਗਿਆ। ਹੁਣ ਉਹ ਝੌਂਪੜੀ ਨਾ ਤਾਂ ਵੱਡੀ ਸੀ ਤੇ ਨਾ ਹੀ ਜ਼ਿਆਦਾ ਛੋਟੀ ਸੀ। ਉਸ ਝੌਂਪੜੀ ਦੇ ਮਾਲਕ ਨੇ ਉਹ ਝੌਂਪੜੀ ਦੇ ਦੋ ਹਿੱਸੇ ਕੀਤੇ ਹੋਏ ਸੀ, ਵਿਚਾਲੇ ਪਰਦਾ ਲਾ ਕੇ। ਝੌਂਪੜੀ ਦੇ ਇੱਕ ਪਾਸੇ ਤਾਂ ਉਹ ਆਪ ਬਹਿੰਦੇ ਉੱਠਦੇ ਸੀ ਤੇ ਜਾਂ ਕੋਈ ਆਇਆ ਗਿਆ ਹੁੰਦਾ ਉਹਨਾਂ ਨੂੰ ਬਿਠਾਉਂਦੇ ਸੀ, ਤੇ ਉਸੇ ਹੀ ਹਿੱਸੇ ਦੇ ਵਿੱਚ ਉਹ ਰਾਤ ਨੂੰ ਸੌਣ ਦੇ ਲਈ ਆਪਣਾ ਬਿਸਤਰ ਲਾ ਲੈਂਦੇ ਸੀ ਤੇ ਦੂਜੇ ਹਿੱਸੇ ਦੇ ਵਿੱਚ ਉਹ ਆਪਣੇ ਵਾਸਤੇ ਕੁਝ ਖਾਣਾ ਖੂਣਾ ਪਕਾਉਣ ਦੇ ਲਈ ਉਹਨਾਂ ਨੇ ਸਮਾਨ ਵਗੈਰਾ ਉੱਧਰ ਰੱਖਿਆ ਹੋਇਆ ਸੀ। ਝੌਂਪੜੀ ਦੇ ਮਾਲਕ ਸਾਨੂੰ ਉੱਥੇ ਬੈਠਣ ਦੇ ਲਈ ਕਹਿੰਦਾ, ਅਸੀਂ ਬਹਿ ਜਾਂਦੇ ਹਾਂ ਤੇ ਉਹ ਸਾਨੂੰ ਪੁੱਛਦਾ ਵੀ ਤੁਸੀਂ ਕੀ ਲਓਗੇ। ਅਸੀਂ ਉਸ ਨੂੰ ਮਨਾ ਕਰਨ ਲੱਗ ਜਾਂਦੇ ਹਾਂ ਵੀ ਅਸੀਂ ਕੁਛ ਨਹੀਂ ਖਾਣਾ ਪੀਣਾ। ਇੰਨੇ ਚਿਰ ਦੇ ਵਿੱਚ ਜਿਹੜੇ ਮੁੰਡੇ ਨੂੰ ਉੱਥੋਂ ਦੀ ਲੈਂਗੁਏਜ ਆਉਂਦੀ ਹੁੰਦੀ ਆ, ਉੜੀਆ ਆਉਂਦੀ ਹੁੰਦੀ ਆ, ਉਹ ਉੱਠ ਕੇ ਬਾਹਰ ਚਲਿਆ ਜਾਂਦਾ। ਉਹ ਕਹਿੰਦਾ ਤੁਸੀਂ ਬੈਠੋ, ਘਬਰਾਉਣ ਦੀ ਲੋੜ ਨਹੀਂ, ਇਹ ਆਪਣਾ ਹੀ ਇਲਾਕਾ ਵਾ, ਮੈਂ ਦਸ ਪੰਦਰਾਂ ਮਿੰਟ ਦੇ ਵਿੱਚ ਆਇਆ। ਉਹ ਛਤਰੀ ਲੈ ਕੇ ਕਿਤੇ ਬਾਹਰ ਨਿਕਲ ਜਾਂਦਾ। ਜਿਹੜਾ ਉੱਥੋਂ ਦਾ ਦੂਜਾ ਪੋਰਸ਼ਨ ਸੀ, ਉੱਥੇ ਇੱਕ ਬੱਚੇ ਦੇ ਰੋਣ ਦੀ ਆਵਾਜ਼ ਆ ਰਹੀ ਹੁੰਦੀ ਆ ਤੇ ਇੱਕ ਔਰਤ ਉਹਨੂੰ ਸਮਾ ਰਹੀ ਹੁੰਦੀ ਆ, ਉਹਨੂੰ ਲੋਰੀ ਦੇ ਰਹੀ ਹੁੰਦੀ ਆ ਉਹਨਾਂ ਦੀ ਆਪਣੀ ਲੈਂਗੁਏਜ ਦੇ ਵਿੱਚ, ਸਾਨੂੰ ਲੱਗ ਰਿਹਾ ਹੁੰਦਾ। ਫਿਰ ਝੌਂਪੜੀ ਦਾ ਮਾਲਕ ਸਾਨੂੰ ਇਸ਼ਾਰਿਆਂ ਦੇ ਨਾਲ ਪੁੱਛਦਾ ਵੀ ਤੁਸੀਂ ਕੀ ਖਾਓਗੇ, ਤੁਸੀਂ ਸਾਡੇ ਮਹਿਮਾਨ ਹੋ, ਕੀ ਤੁਸੀਂ ਖਾਣਾ ਪਸੰਦ ਕਰੋਗੇ। ਉਹ ਕਦੇ ਤਾਂ ਸਾਨੂੰ ਮੱਛੀ ਦਿਖਾਵੇ, ਅਸੀਂ ਮਨਾ ਕਰ ਦਿਆ ਕਰੀਏ ਵੀ ਨਹੀਂ ਅਸੀਂ ਕੁਛ ਨਹੀਂ ਖਾਣਾ। ਫਿਰ ਸਾਨੂੰ ਚਾਹ ਪੁੱਛੇ, ਅਸੀਂ ਉਹ ਵੀ ਮਨਾ ਕਰ ਦਿਆ ਕਰੀਏ। ਫਿਰ ਉਹਨੇ ਦੁੱਧ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਵੀ ਕੀ ਤੁਸੀਂ ਦੁੱਧ ਪੀਣਾ ਪਸੰਦ ਕਰੋਗੇ। ਅਸੀਂ ਨਾ ਨਾ ਕਰਦਿਆਂ ਨੇ ਹਾਂ ਕਰਤੀ। ਫਿਰ ਉਹ ਝੌਂਪੜੀ ਦੇ ਦੂਸਰੇ ਪਾਰਟੀਸ਼ਨ ਦੇ ਵਿੱਚ ਜਾਂਦਾ ਤੇ ਉੱਥੇ ਆਪਣੀ ਘਰਵਾਲੀ ਨੂੰ ਦੁੱਧ ਲਈ ਕਹਿੰਦਾ। ਪਰ ਇਸ ਗੱਲ ਨੂੰ ਲੈ ਕੇ ਉਹਦੀ ਘਰਵਾਲੀ ਤੇ ਉਹਦੇ ਦੋਨਾਂ ਦੇ ਵਿੱਚ ਬਹਿਸ ਹੋ ਰਹੀ ਸੀ। ਹੁਣ ਪੰਦਰਾਂ ਵੀਹ ਦਿਨ ਸਾਨੂੰ ਵੀ ਹੋ ਗਏ ਸੀ ਉੱਥੇ ਰਹਿੰਦਿਆਂ ਨੂੰ, ਅਸੀਂ ਵੀ ਥੋੜ੍ਹੀ ਥੋੜ੍ਹੀ ਉਹਨਾਂ ਦੀ ਲੈਂਗੁਏਜ ਸਮਝਣ ਜਿਹੀ ਲੱਗ ਗਏ ਸੀ। ਸਾਨੂੰ ਇਹ ਪਤਾ ਲੱਗ ਗਿਆ ਸੀ ਵੀ ਹੁਣ ਇਹ ਤੀਵੀਂ ਆਦਮੀ ਦੋਨੇ ਜਾਣੇ ਝਗੜਾ ਕਰ ਰਹੇ ਨੇ ਦੁੱਧ ਨੂੰ ਲੈ ਕੇ, ਤੇ ਤੀਵੀਂ ਇਹਨੂੰ ਇਹ ਕਹਿ ਰਹੀ ਆ ਵੀ ਹੋਰ ਇੰਨਾ ਕੁਛ ਖਾਣ ਨੂੰ ਆ, ਤੂੰ ਉਹਨਾਂ ਨੂੰ ਉਹ ਦੇ ਦੇ, ਦੁੱਧ ਕਿੰਨਾ ਮਹਿੰਗਾ ਵਾ ਤੇ ਆਪਣੇ ਬੱਚੇ ਵਾਸਤੇ ਹੀ ਆ। ਕਾਫੀ ਚਿਰ ਉਹਨਾਂ ਦੀ ਤੂੰ ਤੂੰ ਮੈਂ ਮੈਂ ਦੂਜੇ ਪਾਸੇ ਚੱਲਦੀ ਰਹੀ, ਅਸੀਂ ਬੈਠੇ ਸੁਣਦੇ ਰਹੇ। ਉਹਨਾਂ ਦੇ ਦਿਮਾਗ 'ਚ ਇਹ ਸੀ ਵੀ ਇਹਨਾਂ ਨੂੰ ਕੁਛ ਸਮਝ ਨਹੀਂ ਲੱਗ ਰਹੀ। ਫਿਰ ਅਖੀਰ ਉਹਨਾਂ ਦੀ ਇਸ ਗੱਲ ਤੇ ਸਹਿਮਤੀ ਹੋਈ ਵੀ ਦੁੱਧ ਦੇ ਵਿੱਚ ਪਾਣੀ ਪਾ ਕੇ ਆਪਾਂ ਇਹਨੂੰ ਵਧਾ ਲੈਂਦੇ ਹਾਂ ਤੇ ਫਿਰ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਦੇ ਦਿੰਦੇ ਹਾਂ।
ਪਰ ਸਾਨੂੰ ਲੱਗ ਰਿਹਾ ਸੀ ਕਿ ਅਸੀਂ ਦੁੱਧ ਨੂੰ ਹਾਮੀ ਭਰ ਕੇ ਕੁਝ ਗਲਤ ਕਰ ਬੈਠੇ। ਫਿਰ ਉਹ ਦੁੱਧ ਦੇ ਗਲਾਸ ਲੈ ਕੇ ਜਿਵੇਂ ਹੀ ਸਾਡੇ ਸਾਹਮਣੇ ਆਉਂਦਾ, ਉਦੋਂ ਨੂੰ ਜਿਹੜਾ ਮੁੰਡਾ ਉੱਥੋਂ ਗਿਆ ਹੁੰਦਾ ਸੀ, ਜਿਹਨੂੰ ਉੜੀਆ ਲੈਂਗੁਏਜ ਆਉਂਦੀ ਸੀ, ਉਹ ਵਾਪਸ ਆ ਜਾਂਦਾ। ਜਦੋਂ ਉਹ ਵਾਪਸ ਆਉਂਦਾ ਤਾਂ ਮੈਂ ਉਹਨੂੰ ਕਹਿੰਦਾ ਵੀ ਇਹਨੂੰ ਕਹਿ ਦੇ ਵੀ ਇਹਨੂੰ ਉੜੀਆ ਲੈਂਗੁਏਜ ਦੇ ਵਿੱਚ ਸਮਝਾ ਦੇ ਵੀ ਮੇਰਾ ਵਰਤ ਰੱਖਿਆ ਹੋਇਆ, ਮੈਂ ਕੁਝ ਨਹੀਂ ਖਾਣਾ, ਵੀ ਪਹਿਲਾਂ ਮੈਨੂੰ ਤੁਹਾਡੀ ਲੈਂਗੁਏਜ ਦੇ ਵਿੱਚ ਦੱਸਣਾ ਨਹੀਂ ਆਇਆ। ਹੁਣ ਜਿਹੜਾ ਮੁੰਡਾ ਬਾਹਰੋਂ ਆਇਆ ਸੀ ਉਹ ਸੋਚਾਂ 'ਚ ਪੈ ਗਿਆ ਵੀ ਸਵੇਰੇ ਤਾਂ ਇਹ ਮੇਰੇ ਨਾਲ ਬ੍ਰੇਕਫਾਸਟ ਕਰਕੇ ਆਏ ਆ, ਹੁਣ ਕਿਹੜਾ ਵਰਤ ਆ ਗਿਆ ਇਹਨਾਂ ਦਾ। ਚਲੋ ਜੀ, ਉਹਨੇ ਸਾਡੀ ਹਾਮੀ ਭਰੀ ਤੇ ਉਹਨੂੰ ਆਪਣੀ ਲੈਂਗੁਏਜ ਦੇ ਵਿੱਚ ਕਹਿਤਾ ਵੀ ਇਹਨਾਂ ਦਾ ਵਰਤ ਆ, ਇਹਨਾਂ ਨੇ ਕੁਝ ਨਹੀਂ ਖਾਣਾ, ਤੁਸੀਂ ਦੁੱਧ ਨੂੰ ਲੈ ਜਾਓ ਵਾਪਸ। ਉਹ ਬੰਦੇ ਨੂੰ ਬੜਾ ਅਫਸੋਸ ਹੁੰਦਾ, ਉਹ ਕਹਿੰਦਾ ਬੁੱਧਵਾਰ ਦਾ ਕਾਹਦਾ ਵਰਤ ਹੋਇਆ। ਉਹਨੇ ਇਹ ਵੀ ਕਿਹਾ, ਪਰ ਅਸੀਂ ਮਨਾ ਕਰ ਦਿੱਤਾ ਕਿਉਂਕਿ ਸਾਨੂੰ ਚੰਗਾ ਨਹੀਂ ਲੱਗ ਰਿਹਾ ਸੀ ਕਿ ਕਿਸੇ ਬੱਚੇ ਦੇ ਹਿੱਸੇ ਦਾ ਦੁੱਧ ਅਸੀਂ ਪੀ ਲਈਏ। ਉਹ ਝੌਂਪੜੀ ਦੇ ਮਾਲਕ ਦੀਆਂ ਅੱਖਾਂ ਉਹਦੇ ਚਿਹਰੇ ਤੋਂ ਸਾਫ਼ ਝਲਕ ਰਿਹਾ ਸੀ ਕਿ ਉਹਨੂੰ ਪਛਤਾਵਾ ਸੀ ਵੀ ਤੁਸੀਂ ਮੇਰੇ ਮਹਿਮਾਨ ਬਣ ਕੇ ਮੇਰੇ ਘਰੇ ਆਏ ਹੋ ਤੇ ਮੈਂ ਤੁਹਾਡੀ ਕੋਈ ਸੇਵਾ ਨਹੀਂ ਕਰ ਸਕਿਆ, ਮੈਂ ਤੁਹਾਨੂੰ ਕੋਈ ਛਕਾ ਨਹੀਂ ਸਕਿਆ। ਤੇ ਉਸ ਦਿਨ ਤੋਂ ਬਾਅਦ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਕਿਸੇ ਦੇ ਹੱਕ ਦਾ ਨਾ ਖਾਧਾ ਜਾਵੇ, ਜਾਣੇ ਅਣਜਾਣੇ ਦੇ ਵਿੱਚ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਵੀ ਕਈ ਵਾਰ ਕਿਸੇ ਕੋਲੇ ਓਨਾ ਕੁ ਹੁੰਦਾ ਜਿੰਨੇ ਕੁ ਨਾਲ ਉਹਨਾਂ ਨੇ ਸਾਰਨਾ ਹੁੰਦਾ, ਚਾਹੇ ਉਹ ਦੁੱਧ ਹੋਵੇ ਤੇ ਚਾਹੇ ਉਹ ਕੁਛ ਵੀ। ਇਸ ਕਹਾਣੀ ਤੋਂ ਵੀ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਦੋਸਤੋ ਕਿ ਸਾਡੇ ਆਲੇ ਦੁਆਲੇ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਆ ਜਿਹੜੇ ਬੜੀਆਂ ਵੱਡੀਆਂ ਵੱਡੀਆਂ ਮੁਸੀਬਤਾਂ ਦੇ ਵਿੱਚ ਫਸੇ ਹੋਏ ਆ, ਪਰ ਉਹਨਾਂ ਦੇ ਚਿਹਰੇ ਤੇ ਕਿਤੇ ਵੀ ਮੁਸਕਾਨ ਗਾਇਬ ਨਹੀਂ ਹੁੰਦੀ, ਸਮਾਈਲ ਗਾਇਬ ਨਹੀਂ ਹੁੰਦੀ। ਉਹ ਹਮੇਸ਼ਾ ਹੀ ਨਾ ਹੁੰਦੇ ਹੋਏ ਵੀ ਦੂਜਿਆਂ ਦੀ ਮਦਦ ਕਰਨਾ ਚਾਹੁੰਦੇ ਆ, ਆਓ ਭਗਤ ਕਰਨਾ ਚਾਹੁੰਦੇ ਆ। ਸੋ ਦੋਸਤੋ, ਰਲ ਮਿਲ ਕੇ ਇੱਕ ਦੂਜੇ ਦੀ ਮਦਦ ਕਰੀਏ, ਇੱਕ ਦੂਜੇ ਦੀ ਭਾਵਨਾ ਨੂੰ ਜ਼ਰੂਰ ਸਮਝੀਏ, ਇੱਕ ਦੂਜੇ ਨੂੰ ਸਾਥ ਲੈ ਕੇ ਚੱਲੀਏ, ਇੱਕ ਦੂਜੇ ਨੂੰ ਨਾਲ ਨਾਲ ਲੈ ਕੇ ਚੱਲੀਏ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ, ਵੱਧ ਤੋਂ ਵੱਧ ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰ ਲੈਣਾ ਤਾਂ ਜੋ ਇਸ ਤਰ੍ਹਾਂ ਦੀਆਂ ਸੋਹਣੀਆਂ ਸੋਹਣੀਆਂ ਚੰਗੀਆਂ ਚੰਗੀਆਂ ਮੋਟੀਵੇਟ ਕਰਨ ਵਾਲੀਆਂ ਕਹਾਣੀਆਂ ਤੁਹਾਨੂੰ ਹਰ ਰੋਜ਼ ਮਿਲ ਜਾਇਆ ਕਰਨ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।